ਸਭ ਤੋਂ ਪਹਿਲਾਂ ਸਜ਼ਾ ਮਿਲਣੀ ਚਾਹੀਦੀ ਹੈ ਸੁਖਬੀਰ ਨੂੰ, ਕਿਉਂਕਿ ਉਹਦਾ ਪਿਓ ਤਾਂ ਗਿਆ ਮਰ।
ਤੇ ਸਾਡੇ ਪਿੱਠ 'ਚ ਛੁਰਾ ਮਾਰੇ ਉਹਨਾਂ ਨੇ, ਕਹਿੰਦੇ ਆਪਦਿਆਂ ਨੇ ਛੁਰੇ ਮਾਰੇ।
ਇਹਨਾਂ ਨੇ ਕੌਮ ਦੇ ਪਿੱਠ 'ਚ ਛੁਰਾ ਮਾਰ ਲਿਆ। ਇਹਨਾਂ ਨੇ ਸਿਖਾਇਆ ਹੈ ਨਾ ਛੁਰੇ ਮਾਰਨੇ ਪਿੱਠ 'ਚ। ਇਹਨਾਂ ਨੇ ਸਿਖਾਇਆ ਕਿ ਅਸੀਂ ਕੌਮ ਦੀ ਪਿੱਠ 'ਚ ਛੁਰਾ ਮਾਰਦੇ ਹਾਂ। ਉਹ ਕਹਿੰਦੇ ਚੰਗਾ ਠੀਕ ਹੈ, ਫਿਰ ਅਸੀਂ ਤਾਂ ਤੁਹਾਡੇ 'ਚ ਮਾਰ ਦਿੰਦੇ ਹਾਂ। ਸੈਂਟਰ ਦੀ ਹਿੰਦੂਤਵੀ ਸਰਕਾਰ ਨੇ, ਆਰਐਸਐਸ ਨੇ ਬਾਦਲਾਂ ਦੀ ਤੇ ਇਹਦੀ ਗਲਵੱਕੜੀ ਪਾ ਕੇ ਰੱਖੀ। ਹੁਣ ਬਾਦਲ ਥੋੜਾ ਜਿਹਾ ਸਾਈਡ ਤੇ ਹੋ ਗਏ ਜਾਂ ਉਹਨਾਂ ਨੇ ਕਰਤੇ, ਇਸ ਕਰਕੇ ਇਹ ਤਾਂ ਪਹਿਲਾਂ ਵੀ ਆਰਐਸਐਸ ਦਾ ਸੀਗਾ ਤੇ ਅੱਜ ਵੀ ਆਰਐਸਐਸ। ਇਹਦਾ ਤਾਂ ਆਪਣਾ ਵੀਜ਼ਾ ਸੈਂਟਰ ਗਵਰਨਮੈਂਟ ਲਗਾਉਂਦੀ ਹੈ, ਇਹਦਾ ਆਪ ਅਮਰੀਕਾ ਦਾ ਸਿਟੀਜ਼ਨ ਹੈ। ਕਿਹੜੀ ਗੱਲ ਹੈ ਦੋ ਹਜ਼ਾਰ ਪੰਜ ਤੋਂ ਅੱਜ ਤੱਕ ਵੀਹ ਸਾਲ ਚ, ਉੱਨੀ ਸਾਲ ਚ ਹਰਨਾਮ ਸਿੰਘ ਧੁੰਮੇ ਨੇ ਸੰਤ ਜਰਨੈਲ ਸਿੰਘ ਵਰਗੀ ਕੀਤੀ ਹੋਵੇ? ਜ਼ੋਰ ਪਾਇਆ ਜਾ ਰਿਹਾ ਹੈ ਵੀ ਧਾਰਮਿਕ ਸਜ਼ਾ ਦੇ ਸਕਦੇ ਨੇ। ਕਿਉਂ ਬਈ? ਅਕਾਲ ਤਖਤ ਤਖਤ ਹੈ, ਉਹ ਬਾਦਸ਼ਾਹਤ ਤਖਤ ਹੈ। ਮੈਂ ਕਿਹਾ ਫਿਰ ਗੁਰੂ ਨਾਨਕ ਸਾਹਿਬ ਜੇ ਤੁਹਾਡੇ ਹਿਸਾਬ ਨਾਲ ਧਾਰਮਿਕ ਸੀ ਤਾਂ ਫਿਰ ਉਹ ਬਾਬਰ ਕੋਲ ਕੀ ਲੈਣ ਗਏ ਸੀ? ਕਿਉਂਕਿ ਬਾਬਰ ਤਾਂ ਇੱਕ ਪੋਲੀਟੀਕਲ ਬੰਦਾ ਸੀ। ਉਹਨਾਂ ਨੇ ਆਪਣੀ ਸਟੇਟਮੈਂਟ ਪੋਲੀਟੀਕਲ ਦਿੱਤੀ ਹੈ, ਬਾਬਰ ਤੂੰ ਜਾਬਰ ਹੈ, ਪਾਪ ਕੀ ਜੰਜ ਲੈ ਕੇ ਆਏ ਹੈ ਤੇ ਜੋਰੀ ਦਾਨ ਮੰਗਦਾ ਹੈ। ਸਧਾਰਨ ਗੁਨਾਹ ਤੇ ਪਾਪ ਵਿੱਚ ਫਰਕ ਸਮਝ ਕੇ ਫੈਸਲਾ ਕਰਿਓ। ਤਿੰਨ ਸੌ ਦੋ ਦਾ ਫੈਸਲਾ ਹੋਰ ਹੁੰਦਾ, ਸੱਤ ਇਕਵੰਜਾ ਦਾ ਫੈਸਲਾ ਹੋਰ ਹੁੰਦਾ। ਪਰ ਜਿਹੜੇ ਤਿੰਨ ਸੌ ਦੋ ਵਰਗੇ ਸੰਗੀਨ ਜੁਰਮ ਇਹਨਾਂ ਨੇ ਨੋਇੰਗਲੀ ਕੀਤੇ, ਯੋਜਨਾਬੱਧ ਤਰੀਕੇ ਨਾਲ ਜਾਣ ਬੁੱਝ ਕੇ ਕੀਤੇ, ਉਹਨਾਂ ਦੀ ਸਜ਼ਾ ਜਿਹੜੀ ਹੈ ਉਹ ਝਾੜੂ ਲਾਉਣ ਵਾਲੀ ਜਾਂ ਭਾਂਡੇ ਮਾਂਜਣ ਵਾਲੀ ਜਾਂ ਪਾਠ ਕਰਨ ਵਾਲੀ ਨਾਲ ਗੱਲ ਖਤਮ ਨਹੀਂ ਹੋ ਸਕਦੀ। ਵਲਟੋਹੇ ਨੂੰ ਕੱਢ ਦੇਣਾ ਜਾਂ ਕੁਝ ਕਰਨਾ, ਉਹ ਵੀ ਇਹਨਾਂ ਤੋਂ ਆਸ ਨਹੀਂ ਸੀ। ਜੇ ਉਹਨਾਂ ਨੇ ਉਹ ਚੰਗੇ ਗੱਲ ਕੀਤੀਆਂ ਨੇ, ਚੰਗੀਆਂ ਗੱਲਾਂ ਕੀਤੀਆਂ ਨੇ, ਤਾਂ ਹੋ ਸਕਦਾ ਹੈ ਉਹਨਾਂ ਨੂੰ ਸਿੱਖ ਸੋਚ ਮੁਤਾਬਕ ਫੈਸਲਾ ਕਰਨ ਬਾਰੇ ਮਨ 'ਚ ਵਿਚਾਰ ਆ ਜਾਵੇ। ਦਾ ਪ੍ਰਬੰਧ ਉਹਨਾਂ ਦੇ ਹੱਥ ਤੋਂ ਕਿਸੇ ਹੋਰ ਦੇ ਹੱਥ ਚਲ ਜਾਊਗਾ।
ਕਹਿੰਦੇ ਗਈ ਹੈ ਦਿੱਲੀ ਚਲ ਗਿਆ, ਹਰਿਆਣਾ ਚਲ ਗਿਆ ਕਹਿੰਦੇ।
ਜੇ ਚਲਾ ਗਿਆ ਤਾਂ ਜਿਹੜੇ ਅੱਜ ਬੀਜੇਪੀ ਦੇ ਬੰਦੇ ਨੇ ਉਹਨਾਂ ਨੂੰ ਕੌਣ ਲੈ ਕੇ ਆਇਆ ਸੀ? ਸਿਰਸੇ ਨੂੰ ਇਹੀ ਬਾਦਲ ਲੈ ਕੇ ਆਇਆ ਕਿ ਕਿਵੇਂ ਗੋਲੀਆਂ ਮਾਰ ਕੇ ਬੰਦਿਆਂ ਸਿੰਘਾਂ ਨੂੰ ਸ਼ਹੀਦ ਕਰਨਾ ਹੈ, ਕਿਵੇਂ ਰਾਮ ਰਹੀਮ ਨੂੰ ਬਚਾਉਣਾ ਹੈ, ਕਿਵੇਂ ਡੀਜੀਪੀ ਨੂੰ ਸੈਣੀ ਨੂੰ ਪ੍ਰਮੋਟ ਕਰਨਾ ਹੈ। ਜੇ ਪੰਦਰਾਂ ਨੂੰ ਵੀਹ ਸੌ ਪੰਦਰਾਂ ਨੂੰ ਮਹਾਰਾਜ ਦੀ ਬੇਅਦਬੀ ਹੋ ਗਈ ਤਾਂ ਇਹਨਾਂ ਨੇ ਕਿਹਾ ਅਣਪਛਾਤੀ ਪੁਲਿਸ। ਆ ਜਿਹੜੇ ਸੁਧਾਰਵਾਦੀ ਬਣੇ ਫਿਰਦੇ ਨੇ, ਇਹ ਉਸ ਟਾਈਮ ਐਮਐਲਏ ਸੀ, ਕੁਝ ਮਿਨਿਸਟਰ ਸੀ, ਇਹ ਕਹਿ ਸਕਦੇ ਸੀ ਵੀ ਅੱਜ ਤੋਂ ਸਾਡਾ ਅਸਤੀਫਾ ਚੁੱਕ।
ਮੰਤਰੀ ਵੀ ਸੀ ਕਈ।
ਬਾਲ ਠਾਕਰੇ ਨੂੰ ਬਾਅਦ ਵਿੱਚ ਸਮਝ ਆ ਗਈ, ਉਹਦੀ ਪਾਰਟੀ ਨੂੰ ਸਮਝ ਆ ਗਈ ਤੇ ਉਹਨੇ ਸਿੱਖਾਂ ਨਾਲ ਉਹੋ ਜਿਹਾ ਵੈਰ ਕਦੇ ਨਹੀਂ ਕਮਾਇਆ।
ਸਿੱਖ ਸੰਗਤ ਇਹ ਕਹਿ ਰਹੀ ਹੈ ਕਿ ਜਿਨ੍ਹਾਂ ਨੇ ਇਹ ਕਹਿਣਾ ਸੀਗਾ ਕਿ ਮੇਰਾ ਪੰਥ ਵਸ ਜੇ ਤੇ ਅਸੀਂ ਉੱਜੜ ਜਾਈਏ, ਪਰ ਉਹਨਾਂ ਨੇ ਇਹ ਨਹੀਂ ਕੀਤਾ, ਉਹਨਾਂ ਨੇ ਉਲਟਾ ਕੀਤਾ। ਹਾਲਾਂਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਗੋਲੀਆਂ ਚਲਵਾਈਆਂ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਂ ਹੋਰ ਬੜੀਆਂ ਚੀਜ਼ਾਂ ਕੀਤੀਆਂ ਨੇ। ਮੈਂ ਗੱਲ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ। ਬਾਦਲ ਸਾਹਿਬ ਹੋਰੀ ਅਸਤੀਫਾ ਦਿੰਦੇ ਨੇ ਆਪਣੀ ਪ੍ਰਧਾਨਗੀ ਤੋਂ, ਲਗਾਤਾਰ ਸਵਾਲ ਉੱਠਦੇ ਨੇ ਤੇ ਹੁਣ ਚਿੱਠੀ ਵੀ ਲਿਖਦੇ ਨੇ, ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਆ, ਜਿਸ ਦੇ ਵਿੱਚ ਇਹ ਲਿਖਿਆ ਹੁੰਦਾ ਕਿ ਮੈਂ ਨਿਮਾਣੇ ਸਿੱਖ ਵਾਂਗੂ ਆਉਣਾ ਚਾਹੁੰਦਾ, ਖਿਮਾ ਜਾਚਣਾ ਚਾਹੁੰਦਾ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਨਤਮਸਤਕ ਹੋਣਾ ਚਾਹੁੰਦਾ। ਕੀ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਜੋ ਗਲਤੀਆਂ ਹੋਈਆਂ ਨੇ ਉਹ ਜਾਣੇ 'ਚ ਹੋਈਆਂ ਸੀ ਜਾਂ ਅਣਜਾਣੇ 'ਚ ਹੋਈਆਂ ਸੀਗੀਆਂ? ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਕਿਉਂਕਿ ਇਹਨਾਂ ਤੋਂ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿਸ ਤਰੀਕੇ ਦੇ ਨਾਲ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ। ਹਾਲਾਂਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕਿੰਤੂ ਪਰੰਤੂ, ਜਥੇਦਾਰਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਾਂਗੇ, ਬਸ ਜੋ suukhbirsinghbadal ਹੋਰੀ ਕਹਿਣਾ ਚਾਹ ਰਹੇ ਨੇ ਆਪਣੇ ਆਪ ਦੇ ਵਿੱਚ, ਉਸ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਦੇ ਨਾਲ ਚਿੱਠੀ ਲਿਖੀ ਗਈ ਹੈ, ਜਿਸ ਤਰੀਕੇ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨਿਮਾਣੇ ਸਿੱਖ ਵਾਂਗੂ ਕਹਿੰਦੇ ਆਏ ਸੀਗੇ, ਹਾਲਾਂਕਿ ਭਾਈ ਜਸਵੀਰ ਸਿੰਘ ਰੋਡੇ ਵੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਵਾਂਗੂ ਨਿਮਾਣੇ ਸਿੱਖ ਵਾਂਗੂ ਹੁਣ ਹੋ ਕੇ ਆਉਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। suukhbirsinghbadal ਜੇ ਮਾਫੀ ਮੰਗਣਾ ਚਾਹੁੰਦੇ ਨੇ, ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ?
ਦੇਖੋ, ਜਦੋਂ ਸੁਖਬੀਰ ਸਿੰਘ ਦੀ ਗੱਲ ਕੀਤੀ ਜਾਂਦੀ ਹੈ ਤਾਂ ਮੈਂ ਬਹੁਤ ਵਾਰ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਦਾਹਰਨ ਦਿੱਤੀ ਜਾਂਦੀ ਹੈ, ਪਰ ਜੇਕਰ ਮਹਾਰਾਜਾ ਖੈਰ ਰਣਜੀਤ ਸਿੰਘ ਜੀ ਵਰਗਾ ਸਟੇਟਸ ਤਾਂ ਇਹਨਾਂ ਦਾ ਕਦੇ ਰਿਹਾ ਵੀ ਨਹੀਂ, ਪਰ ਇੰਨਾ ਜ਼ਰੂਰ ਮੈਂ ਕਹੂੰਗਾ ਵੀ ਜਦੋਂ ਤੱਕ ਇਹਨਾਂ ਕੋਲ ਰਾਜ ਭਾਗ ਰਿਹਾ ਉਦੋਂ ਤੱਕ ਤਾਂ ਇਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੀ ਫੀਲਿੰਗ ਸੀ, ਜੋ ਉਹਨਾਂ ਦੀ ਭਾਵਨਾ ਸੀ, ਉਹ ਤਾਂ ਕਦੇ ਆਈ ਓ ਨਹੀਂ ਹੈ। ਇਹ ਕੰਪੇਅਰ ਕਰਨਾ ਹੀ ਠੀਕ ਨਹੀਂ ਹੈ। ਉਹਨਾਂ ਨੇ ਤਾਂ ਰਾਜ ਭਾਗ ਦੇ ਹੁੰਦਿਆਂ ਔਰ ਸ਼ਕਤੀਸ਼ਾਲੀ ਰਾਜ ਭਾਗ ਦੇ ਹੁੰਦਿਆਂ ਉਹ ਲੋਕਾਂ ਦੀ ਵੋਟਾਂ ਤੋਂ ਨਹੀਂ ਮਿਲਿਆ ਸੀ, ਉਹ ਖਾਲਸਾ ਪੰਥ ਦੇ ਸਹਿਯੋਗ ਨਾਲ ਲੜੀਆਂ ਗਈਆਂ ਜੰਗਾਂ ਦੇ ਸਿਰ ਤੇ ਰਾਜ ਮਿਲਿਆ ਸੀ। ਇਹ ਵੋਟਾਂ ਦੇ ਸਿਰ ਤੇ ਜਦੋਂ ਇਹਨਾਂ ਨੇ ਪੰਥ ਦਾ ਨਾਮ ਲੈ ਕੇ ਜਦੋਂ ਵੋਟਾਂ ਲੈ ਕੇ ਰਾਜ ਕੀਤਾ, ਬਹੁਤ ਛੋਟਾ ਸੀ ਭਾਵੇਂ, ਉਸ ਵਕਤ ਤਾਂ ਇਹਨਾਂ ਨੂੰ ਚੇਤੇ ਨਹੀਂ ਆਇਆ। ਉਸ ਟਾਈਮ ਤਾਂ ਇਹਨਾਂ ਨੂੰ ਇਹ ਚੇਤੇ ਆਇਆ ਕਿ ਕਿਵੇਂ ਗੋਲੀਆਂ ਮਾਰ ਕੇ ਬੰਦਿਆਂ ਸਿੰਘਾਂ ਨੂੰ ਸ਼ਹੀਦ ਕਰਨਾ ਹੈ, ਕਿਵੇਂ ਰਾਮ ਰਹੀਮ ਨੂੰ ਬਚਾਉਣਾ ਹੈ, ਕਿਵੇਂ ਡੀਜੀਪੀ ਨੂੰ ਸੈਣੀ ਨੂੰ ਪ੍ਰਮੋਟ ਕਰਨਾ ਹੈ, ਕਿਵੇਂ ਵੱਡੇ ਬਾਦਲ ਨੇ ਝੂਠ ਬੋਲਣਾ ਹੈ, ਕਿਵੇਂ ਛੋਟੇ ਬਾਦਲ ਨੇ ਤੇ ਇਹਨਾਂ ਦੀ ਸਾਰੀ ਫੌਜ। ਹਾਂ, ਮੈਂ ਇੱਕ ਗੱਲ ਦੇ ਨਾਲ ਸੁਖਬੀਰ ਨਾਲ ਸਹਿਮਤ ਹਾਂ ਕਿ ਜਿਹੜਾ ਉਹ ਇਹ ਕਹਿੰਦਾ ਹੈ ਕਿ ਜਦੋਂ ਮੈਂ ਪਾਪ ਕਰ ਰਿਹਾ ਸੀ ਤਾਂ ਆਹ ਜਿਹੜਾ ਲਾਣਾ ਅੱਜ ਮੇਰੇ ਤੋਂ ਉਲਟ ਹੋਇਆ ਹੋਇਆ, ਇਹ ਵੀ ਮੇਰੇ ਨਾਲ ਸੀ। ਇਹ ਮੈਂ ਜ਼ਰੂਰ ਆਪ ਜੀ ਦੇ ਮਾਧਿਅਮ ਰਾਹੀਂ ਸੰਗਤ ਦੇ ਵਿੱਚ ਗੱਲ ਪਹੁੰਚਾਉਣਾ ਚਾਹੁੰਦਾ ਕਿ ਜਿੰਨਾ ਸੁਖਬੀਰ ਦੋਸ਼ੀ ਹੈ ਉਸ ਤੋਂ ਜੇ ਦਸ ਪਰਸੈਂਟ ਘਟਾਉਣਾ ਤਾਂ ਘਟਾ ਲੈਣ, ਪਰ ਓਨੇ ਹੀ ਦੋਸ਼ੀ ਆ ਜਿਹੜੇ ਸੁਧਾਰ ਲਹਿਰੀਏ ਜਾਂ ਦੂਜੇ ਤੀਜੇ ਭਾਵ ਜਦੋਂ ਉਹਦੇ ਕੋਲ ਰਾਜ ਭਾਗ ਸੀ ਉਹਦੇ ਜਿਹੜੇ ਸਾਥੀ ਸੀ ਐਮਐਲਏ ਦੇ ਰੂਪ 'ਚ, ਚੇਅਰਮੈਨਾਂ ਦੇ ਰੂਪ 'ਚ, ਜਿਸ ਤਰ੍ਹਾਂ ਵੀ ਐਮਪੀ ਦੇ ਰੂਪ 'ਚ, ਉਹ ਲੋਕ ਬਰਾਬਰ ਦੇ ਜ਼ਿੰਮੇਵਾਰ ਨੇ। ਮੈਂ ਇੱਕ ਉਦਾਹਰਨ ਦਿੰਨਾ, ਜੇ ਪੰਦਰਾਂ ਨੂੰ ਵੀਹ ਸੌ ਪੰਦਰਾਂ ਨੂੰ ਮਹਾਰਾਜ ਦੀ ਬੇਅਦਬੀ ਹੋ ਗਈ ਤਾਂ ਇਹਨਾਂ ਨੇ ਕਿਹਾ ਅਣਪਛਾਤੀ ਪੁਲਿਸ। ਆ ਜਿਹੜੇ ਸੁਧਾਰਵਾਦੀ ਬਣੇ ਫਿਰਦੇ ਨੇ, ਇਹ ਉਸ ਟਾਈਮ ਐਮਐਲਏ ਸੀ, ਕੁਝ ਮਿਨਿਸਟਰ ਸੀ, ਇਹ ਕਹਿ ਸਕਦੇ ਸੀ ਵੀ ਅੱਜ ਤੋਂ ਸਾਡਾ ਅਸਤੀਫਾ ਚੁੱਕ, ਤੇ ਸਰਕਾਰ ਆਪੇ ਡਿੱਗ ਜਾਂਦੀ।
ਮੰਤਰੀ ਵੀ ਸੀ ਕਈ।
ਅੱਜ ਜੇ ਇਹ ਜਾ ਕੇ ਇਹ ਲੋਕਾਂ ਨੂੰ ਭੁਲੇਖਾ ਪਾ ਰਹੇ ਨੇ, ਉਸ ਵਕਤ ਤਾਂ ਇਹ ਸੁਖਬੀਰ ਦੇ ਨਾਲ ਮਿਲ ਕੇ ਉਹੀ ਪਾਪ ਕਰਦੇ ਤੇ ਕਰਾਉਂਦੇ ਰਹੇ ਨੇ ਜੋ ਸੁਖਬੀਰ ਦੀ ਤੇ ਸੈਂਟਰ ਦੀ ਹਿੰਦੂਤਵ ਦੀ ਚਾਲ ਸੀ, ਉਹ ਇਹ ਸਾਰੇ ਉਸੇ ਦੇ ਵਿੱਚ ਸੀ। ਹਾਂ, ਮੈਂ ਕਹਿੰਦਾ ਇਹਨੂੰ ਸਭ ਤੋਂ ਪਹਿਲਾਂ ਸਜ਼ਾ ਮਿਲਣੀ ਚਾਹੀਦੀ ਹੈ ਸੁਖਬੀਰ ਨੂੰ, ਕਿਉਂਕਿ ਉਹਦਾ ਪਿਓ ਤਾਂ ਗਿਆ ਮਰ, ਹੁਣ ਉਹਨੂੰ ਤਾਂ ਇਖਲਾਕੀ ਸਜ਼ਾ ਤਾਂ ਦਿੱਤੀ ਜਾ ਸਕਦੀ ਹੈ, ਪਰ ਹੁਣ ਸਰੀਰਕ ਸਜ਼ਾ ਦੇਣ ਦਾ ਮਤਲਬ ਕਿ ਸਾਡੇ ਕੋਲ ਪੰਥ ਕੋਲ ਕੋਈ ਪ੍ਰਾਵਧਾਨ ਨਹੀਂ ਹੈ, ਕੋਈ ਐਸਾ ਮੌਕਾ ਨਹੀਂ ਹੈ ਕਿ ਕਿਸੇ ਮਰੇ ਹੋਏ ਨੂੰ ਸਰੀਰਕ ਸਜ਼ਾ ਦਿੱਤੀ ਜਾ ਸਕੇ। ਪਰ ਸੁਖਬੀਰ ਨੂੰ ਤੇ ਆ ਜਿੰਨਾ ਲਾਣਾ ਉਹਦੇ ਨਾਲ ਰਿਹਾ ਪਿਛਲੇ ਦੋ ਹਜ਼ਾਰ ਸੱਤ ਤੋਂ ਲੈ ਕੇ ਖਾਸ ਕਰਕੇ, ਉਹ ਤਾਂ ਇਹਨਾਂ ਨੇ ਅਠੱਤਰ ਤੋਂ ਗਲਤੀਆਂ ਕੀਤੀਆਂ ਨੇ, ਫਿਰ ਉਹ ਉਹ ਗਾਥਾ ਬੜੀ ਲੰਬੀ ਹੈ ਹੈ ਜ਼ਰੂਰ। ਇਹਨਾਂ ਦੀਆਂ ਗਲਤੀਆਂ ਗਲਤੀਆਂ ਨਹੀਂ, ਇਹਨਾਂ ਦੇ ਗੁਨਾਹ ਤੇ ਪਾਪ ਨੇ, ਤੇ ਪਾਪਾਂ ਦੀ ਜਿਹੜੀ ਹੈ ਸਜ਼ਾ ਉਹ ਜੋ ਖਾਲਸਾ ਪੰਥ 'ਚ ਹੁੰਦੀ ਹੈ ਉਹਦੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਜਿਵੇਂ ਜ਼ੋਰ ਪਾਇਆ ਜਾ ਰਿਹਾ ਹੈ ਵੀ ਧਾਰਮਿਕ ਸਜ਼ਾ ਦੇ ਸਕਦੇ ਨੇ। ਕਿਉਂ ਬਈ? ਅਕਾਲ ਤਖਤ ਤਖਤ ਹੈ, ਉਹ ਬਾਦਸ਼ਾਹਤ ਤਖਤ ਹੈ, ਉਹ ਕਿਉਂ ਕੇਵਲ ਧਾਰਮਿਕ ਸਜ਼ਾ ਦੇਵੇ? ਜਦੋਂ ਪਾਤਸ਼ਾਹ ਨੇ ਦੋ ਨਿਸ਼ਾਨ ਸਾਹਿਬ ਲਾਤੇ, ਇਹ ਕੋਈ ਪਾਰਟੀ ਨੇ ਜਾਂ ਕਿਸੇ ਬੰਦੇ ਨੇ ਤਾਂ ਲਾਏ ਨਹੀਂ, ਇਹ ਤਾਂ ਸਾਡੇ ਸਿਧਾਂਤ ਚੋਂ ਨਿਕਲੇ ਨੇ। ਮੀਰੀ ਪੀਰੀ ਦਾ ਸਿਧਾਂਤ। ਕਹਿੰਦੇ ਜੀ ਗੁਰੂ ਨਾਨਕ ਸਾਹਿਬ, ਮੈਂ ਕਿਹਾ ਗੁਰੂ ਨਾਨਕ ਸਾਹਿਬ ਨੂੰ ਕੀ ਕਹੋਗੇ? ਕਹਿੰਦੇ ਧਾਰਮਿਕ। ਮੈਂ ਕਿਹਾ ਫਿਰ ਗੁਰੂ ਨਾਨਕ ਸਾਹਿਬ ਜੇ ਤੁਹਾਡੇ ਹਿਸਾਬ ਨਾਲ ਧਾਰਮਿਕ ਸੀ ਤਾਂ ਫਿਰ ਉਹ ਬਾਬਰ ਕੋਲ ਕੀ ਲੈਣ ਗਏ ਸੀ? ਕਿਉਂਕਿ ਬਾਬਰ ਤਾਂ ਇੱਕ ਪੋਲੀਟੀਕਲ ਬੰਦਾ ਸੀ, ਉਹਨਾਂ ਨੇ ਆਪਣੀ ਸਟੇਟਮੈਂਟ ਪੋਲੀਟੀਕਲ ਦਿੱਤੀ ਹੈ, ਬਾਬਰ ਤੂੰ ਜਾਬਰ ਹੈ, ਪਾਪ ਕੀ ਜੰਜ ਲੈ ਕੇ ਆਏ ਹੈ ਤੇ ਜੋਰੀ ਦਾਨ ਮੰਗਦਾ ਹੈ। ਸੋ ਇਸੇ ਤਰ੍ਹਾਂ ਅੱਜ ਵੀ ਸਾਡੇ ਤਾਂ ਜਥੇਦਾਰ ਦੇਖੋ ਜਗਤਾਰ ਸਿੰਘ ਜੀ ਹਵਾਰਾ ਨੇ, ਪਰ ਹੁਣ ਜਿਹੜੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਬਿਲਡਿੰਗ ਹੈ ਉਹਦੇ ਤੇ ਅੱਜ ਦੀ ਡੇਟ 'ਚ ਸਾਰੀ ਦੁਨੀਆ ਜਾਣਦੀ ਹੈ ਵੀ ਕਾਬਜ ਨੇ ਸ਼੍ਰੋਮਣੀ ਕਮੇਟੀ ਕਰਕੇ ਰਘਬੀਰ ਸਿੰਘ ਹੋਣੀ। ਮੈਂ ਰਘਬੀਰ ਸਿੰਘ ਹੋਣਾ ਤੋਂ ਵੀ ਇਹੀ ਆਸ ਕਰਦਾ ਕਿ ਉਹਨਾਂ ਨੂੰ ਜਿਵੇਂ ਕਿ ਉਹ ਦੋ ਤਿੰਨ ਮਹੀਨੇ ਤੋਂ ਸਾਰੀ ਗੱਲ ਘੋਖ ਰਹੇ ਨੇ, ਜੇ ਉਹਨਾਂ ਨੇ ਐਕਚੁਅਲੀ ਘੋਖ ਲਈ ਹੈ ਤਾਂ ਸਾਡੀ ਵੀ ਇਸ ਸੁਝਾਅ ਵਿੱਚ ਉਹ ਨੋਟ ਕਰ ਲੈਣ, ਉਹਦੇ ਤੇ ਵਿਚਾਰ ਕਰ ਲੈਣ ਕਿ ਕਿਤੇ ਸਧਾਰਨ ਗੁਨਾਹ ਤੇ ਪਾਪ ਵਿੱਚ ਫਰਕ ਸਮਝ ਕੇ ਫੈਸਲਾ ਕਰਿਓ।
ਤਿੰਨ ਸੌ ਦੋ ਦਾ ਫੈਸਲਾ ਹੋਰ ਹੁੰਦਾ, ਸੱਤ ਇਕਵੰਜਾ ਦਾ ਫੈਸਲਾ ਹੋਰ ਹੁੰਦਾ। ਜਿਹੜੇ ਬਾਕੀ ਭਾਂਡੇ ਮਾਂਜਣ ਵਾਲੀ ਗੱਲ ਸਾਡੇ ਪੰਥ ਦੇ ਵਿੱਚ ਪ੍ਰਵਾਨਿਤ ਹੈ, ਉਹ ਹੈਗੀ ਹੈ ਸੱਤ ਇਕਵੰਜਾ ਵਾਲੀ, ਗਲਤੀ ਹੋ ਗਈ ਅੱਗੇ ਤੋਂ ਨਹੀਂ ਕਰਾਂਗੇ। ਪਰ ਜਿਹੜੇ ਤਿੰਨ ਸੌ ਦੋ ਵਰਗੇ ਸੰਗੀਨ ਜੁਰਮ ਇਹਨਾਂ ਨੇ ਨੋਇੰਗਲੀ ਕੀਤੇ, ਯੋਜਨਾਬੱਧ ਤਰੀਕੇ ਨਾਲ ਜਾਣ ਬੁੱਝ ਕੇ ਕੀਤੇ, ਉਹਨਾਂ ਦੀ ਸਜ਼ਾ ਜਿਹੜੀ ਹੈ ਉਹ ਝਾੜੂ ਲਾਉਣ ਵਾਲੀ ਜਾਂ ਭਾਂਡੇ ਮਾਂਜਣ ਵਾਲੀ ਜਾਂ ਪਾਠ ਕਰਨ ਵਾਲੀ ਨਾਲ ਗੱਲ ਖਤਮ ਨਹੀਂ ਹੋ ਸਕਦੀ। ਉਹ ਉਹਨਾਂ ਨੂੰ ਘੱਟੋ ਘੱਟ ਘੱਟੋ ਘੱਟ ਦਸ ਸਾਲ ਲਈ ਜਿਸ ਕੁਰਸੀ ਦੇ ਲਾਲਚ ਕਰਕੇ ਉਹਨਾਂ ਨੇ ਇਹ ਪਾਪ ਕੀਤੇ, ਉਸ ਕੁਰਸੀ ਤੋਂ ਇਹਨਾਂ ਸਾਰਿਆਂ ਨੂੰ, ਸੁਧਾਰਵਾਦੀ ਇਹ ਉਹ ਸਾਰੇ ਜਿੰਨੇ ਬਾਦਲ ਦੇ ਸਾਥੀ ਰਹੇ ਉਸ ਟਾਈਮ, ਬਾਦਲ ਪਾਰਟੀ 'ਚ ਰਹੇ ਜਾਂ ਹਨ ਅੱਜ, ਇਹਨਾਂ ਸਾਰਿਆਂ ਨੂੰ ਦਸ ਸਾਲ ਲਈ ਇਹਨਾਂ ਦੀ ਪਾਰਟੀ ਲੜੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਹੜੇ ਮੋਢੀ ਸੀਗੇ ਉਸ ਵੇਲੇ ਜੋ ਕਰ ਰਹੇ ਸੀ ਉਹਨਾਂ ਨੂੰ ਪਿੱਛੇ ਹੋਣਾ ਚਾਹੀਦਾ।
ਜਿਹੜੇ ਜਿਹੜੇ ਕੁਝ ਸੀ, ਚਾਹੇ ਉਹ ਐਮਐਲਏ ਸੀ, ਐਮਪੀ ਸੀ, ਮਿਨਿਸਟਰ ਸੀ, ਕੁਝ ਸੀ, ਉਹਨਾਂ ਨੂੰ ਘੱਟੋ ਘੱਟ ਦਸ ਸਾਲ ਲਈ ਰਾਜਨੀਤੀ ਦੇ ਵਿੱਚ ਟਿਕਟ ਨਹੀਂ ਮਿਲਣੀ ਚਾਹੀਦੀ। ਉਹਨਾਂ ਦੀ ਪਾਰਟੀ ਨੂੰ ਮਿਲੇ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਿਆਰ ਆ ਮੁਕਾਬਲਾ ਕਰਨ ਲਈ, ਜਿੱਤ ਜਾਣ, ਸਾਨੂੰ ਕੋਈ। ਬਾਦਲ ਦਲ ਜਿਹੜਾ ਹੈ ਜਾਂ ਉਹ ਅਕਾਲੀ ਦਲ ਕਹਿੰਦੇ ਨੇ, ਉਹ ਰਹੇ, ਉਹ ਇਲੈਕਸ਼ਨਾਂ ਲੜੇ, ਉਹਦੇ ਤੇ ਅਸੀਂ ਨਹੀਂ ਕਹਿੰਦੇ ਕਿ ਕੋਈ ਪਾਬੰਦੀ ਲੱਗੇ। ਜੇ ਪਾਬੰਦੀ ਲੱਗੇ ਉਹਨਾਂ ਵਿਅਕਤੀਆਂ ਤੇ ਲੱਗੇ ਜਿਨ੍ਹਾਂ ਵਿਅਕਤੀਆਂ ਨੇ ਕੁਝ ਹੁੰਦਿਆਂ ਉਹ ਗੁਨਾਹ, ਉਹ ਪਾਪ ਕੀਤੇ ਜਿਹੜਾ ਨਾਲ ਸਿੱਖ ਕੌਮ ਨੂੰ ਅੱਜ ਬਹੁਤ ਵੱਡੇ ਘੁੰਮਣ ਘੇਰੀ ਵਿੱਚ ਪਾਇਆ ਹੋਇਆ ਹੈ।
ਕੀ ਲੱਗਦਾ ਕਿ ਬਾਦਲ ਸਾਹਿਬ ਉਹਨਾਂ ਨੂੰ ਹੁਣ ਮਹਿਸੂਸ ਹੋ ਰਿਹਾ, ਬੜੀ ਕਾਹਲ ਉਹਨਾਂ ਨੂੰ ਪਈ ਹੋਈ ਹੈ, ਵਾਰੀ-ਵਾਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਨਤਮਸਤਕ ਹੋ ਰਹੇ ਨੇ, ਉੱਥੇ ਜਾ ਕੇ ਉਹ ਚੀਜ਼ਾਂ ਨੂੰ ਹਾਲਾਂਕਿ ਜਾਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ, ਪਰ ਉਹਨਾਂ ਨੂੰ ਬੜੀ ਕਾਹਲ ਪਈ ਹੋਈ ਹੈ। ਤੁਸੀਂ ਕੀ ਮੰਨਦੇ ਹੋ ਕਿ ਫੈਸਲਾ ਕਿਸ ਹਿਸਾਬ ਦਾ ਆ ਸਕਦਾ ਹੈ? ਉਹ ਕਾਹਲ ਵਾਲਾ ਫੈਸਲਾ ਆਏਗਾ ਜਾਂ ਕੁਝ ਹੋਰ ਹੋਏਗਾ?
ਨਹੀਂ ਦੇਖੋ, ਇਹ ਜਿਹੜੀ ਗੱਲ ਹੈ ਇੱਥੇ ਮੇਰੀ ਮਜਬੂਰੀ ਹੈ। ਮਜਬੂਰੀ ਇਹ ਹੈ ਕਿ ਮੈਂ ਇਹਨਾਂ ਜਥੇਦਾਰਾਂ ਤੋਂ ਉਹ ਆਸ ਨਹੀਂ ਕਰਦਾ ਜਦ ਤੱਕ ਕੋਈ ਫੈਸਲਾ ਨਹੀਂ ਆ ਜਾਂਦਾ, ਕਿਉਂਕਿ ਹੁਣ ਤੱਕ ਇਹਨਾਂ ਨੇ ਪਿਛਲੇ ਦੋ ਤਿੰਨ ਮਹੀਨਿਆਂ 'ਚ ਜੋ ਕੀਤਾ ਉਹ ਵੀ ਇਹਨਾਂ ਤੋਂ ਆਸ ਨਹੀਂ ਸੀ। ਤਨਖਾਹੀਆ ਕਰਾਰ ਦੇਣਾ, ਵਲਟੋਹੇ ਨੂੰ ਕੱਢ ਦੇਣਾ ਜਾਂ ਕੁਝ ਕਰਨਾ, ਉਹ ਵੀ ਇਹਨਾਂ ਤੋਂ ਆਸ ਨਹੀਂ ਸੀ। ਜੇ ਉਹਨਾਂ ਨੇ ਉਹ ਚੰਗੇ ਗੱਲ ਕੀਤੀਆਂ ਨੇ, ਚੰਗੀਆਂ ਗੱਲਾਂ ਕੀਤੀਆਂ ਨੇ, ਤਾਂ ਹੋ ਸਕਦਾ ਹੈ ਉਹਨਾਂ ਨੂੰ ਸਿੱਖ ਸੋਚ ਮੁਤਾਬਕ ਫੈਸਲਾ ਕਰਨ ਬਾਰੇ ਮਨ 'ਚ ਵਿਚਾਰ ਆ ਜਾਵੇ, ਹਾਲਾਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਮੈਂ ਆਸ ਕਰਦਾ, ਪਰ ਮੈਨੂੰ ਇਹ ਆਸ ਨਹੀਂ ਹੈ ਕਿ ਵਾਕਈ ਇਹ ਕਰ ਦੇਣਗੇ, ਕਿਉਂਕਿ ਲੰਮਾ ਸਮਾਂ ਹੋ ਗਿਆ ਇਹਨਾਂ ਦੀ ਸੀਟ ਤੇ ਬੈਠੇ ਹੋਏ ਐਸਜੀਪੀਸੀ ਵੱਲੋਂ ਥਾਪੇ ਜਥੇਦਾਰ ਉਹ ਕਰਦੇ ਰਹੇ ਨੇ ਜੋ ਜਥੇਦਾਰਾਂ ਨੂੰ ਨਹੀਂ ਕਰਨਾ ਚਾਹੀਦਾ ਸੀ।
ਕੁਝ ਖਬਰਾਂ ਚੱਲੀਆਂ, suukhbirsinghbadal ਨਤਮਸਤਕ ਹੁੰਦੇ ਨੇ, ਦਰਬਾਰ ਸਾਹਿਬ ਜਾਂਦੇ ਨੇ, ਅਕਾਲ ਤਖਤ ਸਾਹਿਬ ਜਾਂਦੇ ਨੇ, ਉਹਨਾਂ ਦੇ ਪੈਰ ਦੇ ਉੱਤੇ ਸੱਟ ਵੱਜ ਜਾਂਦੀ ਹੈ। ਲੋਕਾਂ ਨੇ ਬੜੀਆਂ ਵੀਡੀਓ ਫੋਟੋਆਂ ਉਸ ਤਰੀਕੇ ਨਾਲ ਪਾਈਆਂ ਕਿ ਰੱਬ ਵੀ ਨਹੀਂ ਮਾਫ ਕਰਨਾ ਚਾਹੁੰਦਾ ਕਹਿੰਦੇ।
ਉਹ ਤਾਂ ਉਹਨਾਂ ਦੇ ਮਿਸਿਸ ਨੇ ਆਪ ਹੀ ਜਦੋਂ ਮੰਗ ਹੀ ਲਿਆ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆ ਕੇ ਮੰਗ ਲਿਆ ਕਿ ਜਿਨ੍ਹਾਂ ਨੇ ਗੁਨਾਹ ਕੀਤੇ ਨੇ ਉਹਨਾਂ ਦਾ ਕੱਖ ਨਾ ਰਹੇ, ਹੁਣ ਉਹ ਤਾਂ ਕਹਿ ਰਹੀ ਹੈ ਜਿਨ੍ਹਾਂ ਨੇ ਗੁਨਾਹ ਕੀਤਾ, ਸੁਖਬੀਰ ਕਹਿੰਦਾ ਮੈਂ ਗੁਨਾਹ ਕੀਤਾ। ਇਹ ਤਾਂ ਹੁਣ ਸੰਗਤ ਆਪੇ, ਸੰਗਤ ਰੱਬ ਤੋਂ, ਗੁਰੂ ਸਾਹਿਬ ਤੋਂ ਵੀ ਉੱਪਰ ਹੈ। ਜਿਹੜਾ ਅਧਿਕਾਰ ਸਾਡੇ ਗੁਰੂ ਸਾਹਿਬ ਨੇ ਸੰਗਤ ਨੂੰ ਦਿੱਤਾ ਹੈ ਉਹ ਇੱਕੀ ਵਿਸਵੇ ਹੈ ਤੇ ਸੰਗਤ ਵੀਹ ਵਿਸਵੇ। ਉਹਨੇ ਸੰਗਤ ਦੇ ਵਿੱਚ ਆ ਕੇ ਇਹ ਗੱਲ ਪਬਲਿਕਲੀ ਕਹੀ ਹੈ ਕਿ ਜਿਨ੍ਹਾਂ ਨੇ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ ਕਰਵਾਈਆਂ ਉਹਨਾਂ ਦਾ ਕੁੱਲ ਨਾਸ ਹੋ ਜਾਵੇ, ਉਹਨਾਂ ਦਾ ਕੱਖ ਨਾ ਰਹੇ। ਤੇ ਸੁਖਬੀਰ ਕਹਿੰਦਾ ਜਾ ਕੇ ਅਕਾਲ ਤਖਤ ਸਾਹਿਬ ਤੇ ਲਿਖ ਕੇ ਕਹਿੰਦਾ ਕਿ ਮੇਰੇ ਤੋਂ ਗੁਨਾਹ ਹੋ ਗਏ। ਸੋ ਉਹਦੀ ਅਰਦਾਸ ਜਿਹੜੀ ਹੈ ਉਹ ਪ੍ਰਵਾਨ ਹੋਈ ਹੈ। ਉਂਗਲੀ ਟੁੱਟੀ ਹੈ ਜਾਂ ਨਹੀਂ, ਇਹ ਮੈਂ ਤਾਂ ਨਹੀਂ ਕਹਿ ਸਕਦਾ। ਮਨੁੱਖ ਦੇ ਤੌਰ ਤੇ ਤਾਂ ਸਾਡਾ ਇਹ ਕਹਿਣਾ ਬਣਦਾ ਨਹੀਂ ਵੀ ਕੀ ਹੋਣਾ ਜਾਂ ਕੀ ਨਹੀਂ ਹੋਣਾ, ਪਰ ਇਹ ਜ਼ਰੂਰ ਲੱਗਦਾ ਹੁੰਦਾ ਕਿ ਇਹੋ ਲੋਕਾਂ ਨਾਲ ਇਸ ਤਰ੍ਹਾਂ ਦਾ ਹੀ ਹੋਏਗਾ ਜਿਹਦੇ ਨਾਲ ਇਹਨਾਂ ਨੂੰ ਮਹਿਸੂਸ ਹੋਵੇ ਕਿ ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋਇਆ।
ਪ੍ਰੋਫੈਸਰ ਸਾਹਿਬ, ਲੋਕਾਂ ਦੇ ਵੀ ਸਵਾਲ ਨੇ, ਕਈ ਲੋਕਾਂ ਦੇ ਵਿੱਚ ਇਹ ਵੀ ਹੈ ਜੋ ਅਕਾਲੀ ਦਲ ਬਾਦਲ ਦੇ ਨਾਲ ਜਾਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਹਾਲਾਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਹੋ, ਮਾਨ ਸਾਹਿਬ ਉਹਨਾਂ ਦੇ ਨਾਲ। ਲੋਕਾਂ ਦੇ ਵਿੱਚ ਇਹ ਡਰ ਹੈ ਕਿ ਜੇ ਬਾਦਲ ਪਰਿਵਾਰ ਪਿੱਛੇ ਹਟਦਾ ਤੇ ਪੰਜਾਬ ਵੀ ਖਤਰੇ ਦੇ ਵਿੱਚ ਹੈ, ਧਾਰਮਿਕ ਸਥਾਨ ਵੀ ਖਤਰੇ ਦੇ ਵਿੱਚ ਨੇ। ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਹੋਇਆ, ਕਾਬਜ਼ ਹੋ ਗਈਆਂ ਸਰਕਾਰਾਂ, ਹਰਿਆਣੇ ਦੇ ਵਿੱਚ ਕਾਬਜ਼ ਹੋ ਗਈਆਂ ਸਰਕਾਰਾਂ, ਇਸ ਤਰੀਕੇ ਦੇ ਨਾਲ ਕਹਿੰਦੇ ਸਾਡੇ ਗੁਰੂ ਘਰ ਵੀ ਕਹਿੰਦੇ ਖਤਰੇ ਦੇ ਵਿੱਚ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਅਕਾਲੀ ਦਲ ਬਾਦਲ ਖਤਮ ਹੋ ਗਿਆ, ਖੇਤਰੀ ਪਾਰਟੀ ਖਤਮ ਹੋ ਗਈ।
ਹਾਂ, ਇਹ ਉਹ ਲੋਕ ਸੋਚਣਗੇ ਜਿਨ੍ਹਾਂ ਨੇ ਮਾਨਸਿਕ ਤੌਰ ਤੇ ਗੁਲਾਮੀ ਨੂੰ ਸਵੀਕਾਰ ਕਰ ਲਿਆ। ਜੇਕਰ ਗੁਲਾਮੀ ਮਾਨਸਿਕ ਤੌਰ ਤੇ ਸਵੀਕਾਰ ਨਹੀਂ ਕਰਨਗੇ ਸਿੱਖ, ਤਾਂ ਇਹ ਕਿਵੇਂ ਹੋ ਸਕਦਾ ਹੈ ਐਸਜੀਪੀਸੀ ਦਾ ਪ੍ਰਬੰਧ ਉਹਨਾਂ ਦੇ ਹੱਥ ਤੋਂ ਕਿਸੇ ਹੋਰ ਦੇ ਹੱਥ ਚਲ ਜਾਊਗਾ?
ਕਹਿੰਦੇ ਗਈ ਹੈ, ਦਿੱਲੀ ਚਲ ਗਿਆ, ਹਰਿਆਣਾ ਚਲ ਗਿਆ ਕਹਿੰਦੇ।
ਜੇ ਚਲਾ ਗਿਆ ਤਾਂ ਜਿਹੜੇ ਅੱਜ ਬੀਜੇਪੀ ਦੇ ਬੰਦੇ ਨੇ ਉਹਨਾਂ ਨੂੰ ਕੌਣ ਲੈ ਕੇ ਆਇਆ ਸੀ? ਸਿਰਸੇ ਨੂੰ ਇਹੀ ਬਾਦਲ ਲੈ ਕੇ ਆਏ ਸੀ। ਬਾਦਲ ਤੋਂ ਅੱਡ ਹੋ ਕੇ ਨਹੀਂ ਬਣੇ ਸੀ ਉਹ, ਉਹ ਬਣ ਕੇ ਅੱਡ ਹੋਏ ਨੇ। ਇਹ ਤੁਸੀਂ ਧਿਆਨ ਨਾਲ ਦੇਖਿਓ।
ਉਹ ਕਹਿੰਦੇ ਸਾਡੇ ਪਿੱਠ 'ਚ ਛੁਰਾ ਮਾਰੇ ਉਹਨਾਂ ਨੇ, ਕਹਿੰਦੇ ਆਪਦਿਆਂ ਨੇ ਛੁਰੇ ਮਾਰੇ।
ਇਹਨਾਂ ਨੇ ਕੌਮ ਦੇ ਪਿੱਠ 'ਚ ਛੁਰਾ ਮਾਰ ਲਿਆ, ਤੇ ਜੇ ਉਹਨਾਂ ਨੇ ਇਹਨਾਂ ਦੀ ਪਿੱਠ 'ਚ, ਉਹਨਾਂ ਨੇ ਇਹਨਾਂ ਨੇ ਸਿਖਾਇਆ ਹੈ ਨਾ ਛੁਰੇ ਮਾਰਨੇ ਪਿੱਠ 'ਚ, ਇਹਨਾਂ ਨੇ ਸਿਖਾਇਆ ਕਿ ਅਸੀਂ ਕੌਮ ਦੀ ਪਿੱਠ 'ਚ ਛੁਰਾ ਮਾਰਦੇ ਹਾਂ। ਉਹ ਕਹਿੰਦੇ ਚੰਗਾ ਠੀਕ ਹੈ, ਫਿਰ ਅਸੀਂ ਤਾਂ ਤੁਹਾਡੇ 'ਚ ਮਾਰ ਦਿੰਦੇ ਹਾਂ। ਇਹ ਤਾਂ ਇੱਕ ਦੂਜੇ ਨੂੰ ਤੋਂ ਸਿੱਖਿਆ ਹੋਇਆ ਕੰਮ ਹੀ ਕਰ ਰਹੇ ਨੇ। ਪਰ ਜਿਹੜਾ ਕੌਮ ਹੈ ਉਹ ਜਿਵੇਂ ਹੁਣ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ, ਉਸ ਟਾਈਮ ਬਹੁਤ ਮਹਿਸੂਸ ਕਰਦੇ ਸੀ, ਪਰ ਦਸ ਸਾਲ ਜਿਹੜੀ ਖਾੜਕੂਆਂ ਨੇ ਲੜਾਈ ਲੜੀ ਹੈ ਉਹਦੀ ਆਸ ਪਹਿਲਾਂ ਕੋਈ ਨਹੀਂ ਕਰ ਸਕਦਾ ਸੀ। ਉਹਨਾਂ ਨੇ ਆਪਣੇ ਜਿੰਮੇ ਲੈ ਕੇ, ਆਪਣੇ ਸਰੀਰਾਂ ਤੇ ਲੈ ਕੇ, ਆਪਣੇ ਮਨ ਤੇ ਲੈ ਕੇ ਦਸ ਸਾਲ ਇੰਡੀਆ ਦੀ ਤਾਕਤਵਰ ਪੁਲਿਸ ਨੂੰ ਵਾਹਣੀ ਪਾ ਕੇ ਰੱਖਿਆ, ਮਿਲਟਰੀ ਨੂੰ ਵਾਹਣੀ ਪਾ ਕੇ ਰੱਖਿਆ। ਸੋ ਇਹ ਗੱਲ ਕਦੇ ਵੀ ਨਹੀਂ ਹੋ ਸਕਦੀ ਕਿ ਕਿਸੇ ਦੇ ਜਾਣ ਨਾਲ, ਹਾਂ ਕੌਮੀ ਜਜ਼ਬੇ ਦੇ ਜਾਣ ਨਾਲ ਜ਼ਰੂਰ ਨੁਕਸਾਨ ਹੁੰਦਾ ਹੈ, ਪਰ ਇਹਨਾਂ ਦੇ ਜਾਣ ਨਾਲ ਤਾਂ ਕੌਮੀ ਜਜ਼ਬੇ ਦੇ ਮੈਨੂੰ ਤੇ ਮੇਰੀ ਪਾਰਟੀ ਨੂੰ ਤੇ ਸੁਹਿਰਦ ਲੋਕਾਂ ਦੇ ਵਿਚਾਰਾਂ ਦੇ ਹਿਸਾਬ ਨਾਲ ਸਬਕਾਂ ਪਹਿਰੇਦਾਰੀ ਵਧੂਗੀ ਕੌਮੀ ਜਜ਼ਬੇ ਦੀ।
ਬਿਲਕੁਲ ਬਿਲਕੁਲ। ਮੈਂ ਅਖੀਰ ਤੇ ਸਵਾਲ ਲੈਣਾ ਚਾਹਾਂਗਾ, ਜਿਵੇਂ ਤੁਸੀਂ ਸੰਤਾਂ ਦਾ ਜ਼ਿਕਰ ਕੀਤਾ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕੌਮੀ ਸ਼ਹੀਦ ਨੇ, ਕਹਿੰਦੇ ਦਮਦਮੀ ਟਕਸਾਲ ਦੇ ਮੁਖੀ ਨੇ ਧੁੰਮਾ ਸਾਹਿਬ ਜੀ ਹੋਰੀ, ਉਹ ਬੀਜੇਪੀ ਨੂੰ ਹਮਾਇਤ ਕਰ ਰਹੇ ਨੇ, ਮਹਾਰਾਸ਼ਟਰਾ ਗਏ ਸਿੱਖ ਨਾਲ। ਕਹਿੰਦੇ ਸੰਤ ਵੀ ਇੱਕ ਵਾਰੀ ਗਏ ਸੀਗੇ ਮਹਾਰਾਸ਼ਟਰਾ, ਉਹਨੂੰ ਉੱਥੇ ਜਾ ਕੇ ਬਾਲ ਠਾਕਰਿਆਂ ਨੂੰ ਦੱਸਿਆ ਸੀ ਕਿ ਅਸੀਂ ਹਾਂ, ਉਹਨਾਂ ਨੇ ਵੀ ਉੱਥੇ ਬੜਾ ਕੁਝ ਸਮਝਾ ਕੇ ਆਏ ਸੀਗੇ। ਕਹਿੰਦੇ ਇੱਕ ਉਹ ਨਾ ਟਾਈਮ ਸੀਗਾ ਉਹਨਾਂ ਨੇ ਨਾਮ ਰੋਸ਼ਨ ਕੀਤਾ, ਇੱਕ ਇਹ ਟਾਈਮ ਹੈ ਕਿ ਇਹਨਾਂ ਨੇ ਨਾਂ ਨੀਵਾਂ ਕਰ ਦਿੱਤਾ। ਇਹ ਵਾਕਈ ਟਰੂ ਹੈ ਇਹ ਚੀਜ਼ਾਂ?
ਦੇਖੋ, ਧੁੰਮਾ ਸਾਹਿਬ ਨੇ ਪਹਿਲੀ ਵਾਰ ਇਹ ਗੁਨਾਹ ਨਹੀਂ ਕੀਤਾ। ਉਹਨਾਂ ਨੇ ਜਾਣਦਿਆਂ ਹੋਇਆਂ ਕਿ ਬਾਦਲ ਪਰਿਵਾਰ ਸਿੱਖਾਂ ਦਾ ਨਾਸ ਕਰ ਰਿਹਾ ਹੈ, ਸਰਬਨਾਸ਼ ਵੱਲ ਵਧਿਆ ਹੋਇਆ ਹੈ, ਉਹਨਾਂ ਨੇ ਜਿਵੇਂ ਹਰਸਿਮਰਤ ਬਾਦਲ ਨੇ ਅਰਦਾਸ ਕੀਤੀ, ਉਹਨਾਂ ਨੇ ਵੀ ਅਰਦਾਸ ਕੀਤੀ ਕਿ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾਂ 'ਚ ਰੱਖੋ। ਉਹ ਵੀ ਤਾਂ ਉਹਨਾਂ ਨੂੰ ਅੰਦਰੋਂ ਪਤਾ ਸੀ ਵੀ ਮੈਂ ਗਲਤ ਕਰ ਰਿਹਾ, ਇਹ ਵੀ ਉਹਨਾਂ ਨੇ ਗਲਤ ਕੀਤਾ। ਸੋ ਧੁੰਮਾ ਕਿਹਨਾਂ ਦੇ?
ਪਰ ਸੰਗਤ ਕਹਿੰਦੀ ਹੈ ਕਿ ਉਹਨਾਂ ਦੇ ਥਾਪੇ ਹੋਏ ਨੇ। ਸੰਗਤ ਕਹਿੰਦੀ ਹੈ ਕਿ ਬਾਦਲਾਂ ਦੇ ਥਾਪੇ ਹੋਏ ਨੇ ਧੁੰਮਾ ਸਾਹਿਬ।
ਧੁੰਮਾ ਸਾਹਿਬ ਬਾਦਲਾਂ ਦੇ ਥਾਪੇ ਹੋਏ ਤਾਂ ਨਹੀਂ ਮੈਂ ਕਹਿ ਸਕਦਾ, ਪਰ ਬਾਅਦ ਵਿੱਚ ਸੈਂਟਰ ਨੇ ਬਾਦਲਾਂ ਦੀ ਤੇ ਧੁੰਮੇ ਦੀ ਯਾਰੀ ਜ਼ਰੂਰ ਪਵਾ ਕੇ ਰੱਖੀ ਹੈ, ਕਿਉਂਕਿ ਬਾਦਲਾਂ ਦਾ ਜਦੋਂ ਦੋ ਹਜ਼ਾਰ ਪੰਜ ਵਿੱਚ ਧੁੰਮੇ ਨੂੰ ਆਹ ਗੱਦੀ ਮਿਲੀ ਹੈ, ਉਸ ਵਕਤ ਬਾਦਲਾਂ ਦੇ ਖੇਮੇ ਵਿੱਚ ਗਿਆਨੀ ਰਾਮ ਸਿੰਘ ਸੀਗੇ। ਗਿਆਨੀ ਰਾਮ ਸਿੰਘ ਜੀ ਨੇ ਨੂੰ ਉਸ ਵਕਤ ਦੀ ਸ਼੍ਰੋਮਣੀ ਕਮੇਟੀ, ਬਾਦਲਾਂ ਦੀ ਸ਼੍ਰੋਮਣੀ ਕਮੇਟੀ ਨੇ ਮਾਨਤਾ ਦੇਤੀ ਸੀ। ਇਹ ਉਸ ਤੋਂ ਅੱਡ ਹੋ ਕੇ ਸੀ, ਪਰ ਬਾਅਦ ਵਿੱਚ ਸੈਂਟਰ ਦੀ ਹਿੰਦੂਤਵੀ ਸਰਕਾਰ ਨੇ, ਆਰਐਸਐਸ ਨੇ ਬਾਦਲਾਂ ਦੀ ਤੇ ਇਹਦੀ ਗਲਵੱਕੜੀ ਪਾ ਕੇ ਰੱਖੀ। ਹੁਣ ਬਾਦਲ ਥੋੜਾ ਜਿਹਾ ਸਾਈਡ ਤੇ ਹੋ ਗਏ ਜਾਂ ਉਹਨਾਂ ਨੇ ਕਰਤੇ, ਇਸ ਕਰਕੇ ਇਹ ਤਾਂ ਪਹਿਲਾਂ ਵੀ ਆਰਐਸਐਸ ਦਾ ਸੀਗਾ ਤੇ ਅੱਜ ਵੀ ਆਰਐਸਐਸ ਦਾ। ਇਹਦਾ ਤਾਂ ਆਪਣਾ ਵੀਜ਼ਾ ਸੈਂਟਰ ਗਵਰਨਮੈਂਟ ਲਗਾਉਂਦੀ ਹੈ, ਇਹਦਾ ਆਪ ਅਮਰੀਕਾ ਦਾ ਸਿਟੀਜ਼ਨ ਹੈ। ਸੋ ਇਹਨੇ ਉਹ ਕਰਕੇ ਦਿਖਾਇਆ ਜਿਹੜਾ ਇਹਦੇ ਦਿਲ 'ਚ ਪਹਿਲਾਂ ਹੀ ਸੀ ਤੇ ਜਿਹੜਾ ਇਹ ਪਹਿਲਾਂ ਕਰਦਾ ਆ ਰਿਹਾ ਹੈ। ਕਿਹੜੀ ਗੱਲ ਹੈ ਦੋ ਹਜ਼ਾਰ ਪੰਜ ਤੋਂ ਅੱਜ ਤੱਕ ਵੀਹ ਸਾਲ 'ਚ, ਉੱਨੀ ਸਾਲ 'ਚ ਹਰਨਾਮ ਸਿੰਘ ਧੁੰਮੇ ਨੇ ਸੰਤ ਜਰਨੈਲ ਸਿੰਘ ਵਰਗੀ ਕੀਤੀ ਹੋਵੇ? ਤੁਸੀਂ ਇੱਕ ਗੱਲ, ਮੈਂ ਕਹਿੰਦਾ ਕੋਈ ਇੱਕ ਗੱਲ ਇਹ ਦੱਸ ਦਿਓ ਕਿ ਜਿਹੜੀ ਉਹਨੇ ਸੰਤ ਜਰਨੈਲ ਸਿੰਘ ਵਰਗੀ ਕੀਤੀ ਹੋਵੇ, ਸੰਤ ਕਰਤਾਰ ਸਿੰਘ ਜੀ ਵਰਗੀ ਕੀਤੀ ਹੋਵੇ। ਮੈਂ ਇਹੀ ਕਹੂੰਗਾ ਕਿ ਸਾਡੇ ਟਾਈਮਾਂ ਦੇ ਵਿੱਚ ਜਿੱਥੋਂ ਤੋਂ ਅਸੀਂ ਸੋਝੀ ਸਾਂਭੀ ਹੈ, ਸੰਤ ਕਰਤਾਰ ਸਿੰਘ ਤੇ ਸੰਤ ਜਰਨੈਲ ਸਿੰਘ, ਉਹ ਜਿੱਥੇ ਟਕਸਾਲ ਦੇ ਉਸ ਵਕਤ ਦੇ ਮੌਜੂਦਾ ਮੁਖੀ ਸੀਗੇ, ਉੱਥੇ ਸਾਡੀ ਜਿਹੜੀ ਕੌਮੀ ਪਹਿਚਾਣ ਹੈ ਸਿੱਖਾਂ ਦੀ, ਸਿਧਾਂਤਕ ਪਹਿਚਾਣ ਹੈ, ਉਹਨੂੰ ਅਰਥ ਦੇਣ ਵਾਲੇ ਬੰਦੇ ਵੀ ਸੀ, ਉਹ ਮਹਾਂਪੁਰਖ ਸੀਗੇ ਜਿਨ੍ਹਾਂ ਨੇ ਸਾਨੂੰ ਸਿਖਾਇਆ। ਉਹਨਾਂ ਚੋਂ ਇੱਕ ਵੀ ਗੱਲ ਧੁੰਮੇ ਨੇ ਉਹ ਨਹੀਂ ਕੀਤੀ ਜੋ ਸੰਤ ਜੀ ਜਰਨੈਲ ਸਿੰਘ ਜੀ ਨੇ, ਸੰਤ ਕਰਤਾਰ ਸਿੰਘ ਜੀ ਨੇ ਸਿਖਾਈ ਸੀ।
ਤੁਹਾਨੂੰ ਕੋਈ ਕਿੱਸਾ ਚੇਤੇ ਆ, ਯਾਦ ਹੈ ਜੋ ਜਦੋਂ ਸੰਤ ਮਹਾਰਾਸ਼ਟਰ ਗਏ ਸੀਗੇ, ਬਾਲ ਠਾਕਰੇ ਦੇ ਨਾਲ ਗੱਲਬਾਤ ਹੋਈ ਸੀਗੀ, ਉਹ ਕਿੱਸਾ ਯਾਦ ਹੈ ਤੁਹਾਨੂੰ ਕਿ ਉਸ ਹਿਸਾਬ ਟਾਈਮ ਦੇ ਵਿੱਚ ਕੀ ਕੁਝ ਹੋਇਆ ਸੀਗਾ?
ਨਹੀਂ, ਮੈਨੂੰ ਇਹ ਅਖਬਾਰਾਂ ਰਾਹੀਂ, ਮੈਂ ਉਸ ਟਾਈਮ ਸੋਝੀ 'ਚ ਸੀਗਾ, ਮੈਂ ਪੜ੍ਹਿਆ ਸੀ ਕਿ ਜਦੋਂ ਬਾਲ ਠਾਕਰੇ ਨੇ ਮਤਲਬ ਕਿ ਸਿੱਖਾਂ ਨੂੰ ਵੰਗਾਰਨ ਦੀ ਗੱਲ ਕੀਤੀ, ਪਾਕਿਸਤਾਨ ਦਾ ਸਾਥੀ ਹੋਣ ਦੀ ਗੱਲ ਕੀਤੀ, ਤਾਂ ਸੰਤਾਂ ਨੇ ਜ਼ਰੂਰ ਉਹਨੂੰ ਕਿਹਾ ਸੀ ਕਿ ਤੁਸੀਂ ਫਿਰ ਸਿੱਖਾਂ ਨੂੰ ਹੱਥ ਲਾ ਕੇ ਦਿਖਾਓ, ਮੈਂ ਆਉਂਗਾ। ਉਹ ਕਹਿੰਦੇ ਕੋਈ ਜੇ ਕੋਈ ਭਿੰਡਰਾਂ ਵਾਲਾ ਬਹੁਤ ਹੈਗਾ ਤਾਂ ਮਹਾਰਾਸ਼ਟਰ ਆਵੇ, ਤਾਂ ਸੰਤ ਜੀ ਨੇ ਕਿਹਾ ਸੀ ਕਿ ਮੈਂ ਮਹਾਰਾਸ਼ਟਰ ਆ ਰਿਹਾ। ਉਹ ਗਏ ਵੀ, ਉੱਥੇ ਕਥਾ ਵਿਚਾਰ ਵੀ ਕੀਤੀ, ਜੋ ਉਹਨਾਂ ਦਾ ਸ਼ਡਿਊਲ ਹੁੰਦਾ ਸੀ ਉਹਦੇ ਵਿੱਚ ਉਹ ਉਹਦਾ ਕੁਝ ਨਹੀਂ ਕਰ ਸਕੇ। ਪਰ ਮੈਂ ਇੱਥੇ ਅੱਜ ਕਹਿਣਾ ਕਿ ਬਾਲ ਠਾਕਰੇ ਨਾਲ ਗੱਲਬਾਤ ਕਰਨੀ ਤੇ ਅੱਜ ਦੀ ਜਿਹੜੀ ਗੱਲ ਹੈ ਉਹ ਬਿਲਕੁਲ ਅੱਡ ਹੈ। ਬਾਲ ਠਾਕਰੇ ਨੂੰ ਬਾਅਦ ਵਿੱਚ ਸਮਝ ਆ ਗਈ, ਉਹਦੀ ਪਾਰਟੀ ਨੂੰ ਸਮਝ ਆ ਗਈ, ਤੇ ਉਹਨੇ ਸਿੱਖਾਂ ਨਾਲ ਉਹੋ ਜਿਹਾ ਵੈਰ ਕਦੇ ਨਹੀਂ ਕਮਾਇਆ ਜਿਹਦੀ ਕਿ ਸਾਨੂੰ ਪਹਿਲਾਂ ਆਸ ਸੀ।
ਆ ਸੀਗੀ। ਹੂੰ ਬਿਲਕੁਲ।
ਪਰ ਇਹ ਜਿਹੜੀ ਸਰਕਾਰ ਹੈ ਇਹ ਤਾਂ ਸਿੱਖਾਂ ਨਾਲ ਅੱਜ ਉਹ ਜਿੱਤ ਵੀ ਗਈ, ਮਤਲਬ ਕਿ ਅੱਜ ਜੋ ਮੈਨੂੰ ਖਬਰਾਂ ਪਤਾ ਲੱਗ ਰਹੀਆਂ ਨੇ, ਅਜੇ ਮੈਂ ਅੱਜ ਮੀਟਿੰਗ 'ਚ ਸੀਗਾ, ਉੱਥੇ ਜਿੱਤ ਵੀ ਗਈ। ਇਹ ਤਾਂ
ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਲਈਆਂ ਨੇ ਤੇ ਇੱਕ ਕਾਂਗਰਸ ਦੀ ਗਈ ਹੈ ਮਹਾਰਾਸ਼ਟਰ ਦੇ ਵਿੱਚ ਵੀ।
ਨਹੀਂ, ਮੈਂ ਮਹਾਰਾਸ਼ਟਰ ਦੀ ਗੱਲ ਕਰ ਰਿਹਾ। ਹਾਂ, ਮਹਾਰਾਸ਼ਟਰ ਦੇ ਵਿੱਚ ਸ਼ਾਇਦ ਮੈਨੂੰ ਪੂਰਾ ਤਾਂ ਕਨਫਰਮ ਨਹੀਂ ਹੈਗਾ ਕਿਉਂਕਿ ਮੈਂ ਹਜੇ ਪੂਰਾ ਰਿਜ਼ਲਟ ਦੇਖਿਆ ਨਹੀਂ, ਪਰ ਮੇਰਾ ਖਿਆਲ ਤੇ ਉੱਥੇ ਜਿਹੜੀ ਬੀਜੇਪੀ ਦੀ ਸਪੋਰਟਡ ਪਾਰਟੀਆਂ ਨੇ ਜੋ ਵੀ ਉਹ ਜਿੱਤੀਆਂ ਨੇ।
ਹਾਂ, ਹੂੰ ਬਿਲਕੁਲ
ਸੋ ਇਹ ਗੱਲ ਮਤਲਬ ਕਿ ਇਸ ਤਰ੍ਹਾਂ ਧੁੰਮੇ ਤੋਂ ਕਹਾਤਾ, ਕਿਸੇ ਹੋਰ ਤੋਂ ਕਹਾਤਾ, ਉਹ ਜਿਹੜਾ ਹੈਗਾ ਉਹਨਾਂ ਨੇ ਇੱਕ ਨੈਕਸਸ ਸਾਰੇ ਇੰਡੀਆ 'ਚ ਬਣਾਇਆ ਹੋਇਆ, ਉਹਦੇ ਵਿੱਚ ਤਾਂ ਉਹ ਦੁਨਿਆਵੀ ਤਾਂ ਜਿੱਤ ਸਕਦੇ ਨੇ, ਪਰ ਸਿੱਖ ਇਹਨੂੰ ਕਦੇ ਸਵੀਕਾਰ ਨਹੀਂ ਕਰਨਗੇ।
ਬਿਲਕੁਲ। ਬਹੁਤ ਸ਼ੁਕਰੀਆ, ਪ੍ਰੋਫੈਸਰ ਸਾਹਿਬ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਮਾਹੌਲ ਚੱਲ ਰਿਹਾ ਸੀਗਾ, suukhbirsinghbadal ਹੋਰੀ ਕਾਹਲੇ ਪਏ ਹੋਏ ਨੇ ਜਾਂ ਕੀ ਚੀਜ਼ ਹੈ, ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ ਚਾਹੁੰਦੇ ਨੇ, ਆਪਣੀਆਂ ਗਲਤੀਆਂ ਜਿਹੜੀਆਂ ਨੇ ਕਬੂਲ ਕਰ ਰਹੇ ਨੇ ਉੱਥੇ ਜਾ ਕੇ। ਪਰ ਇਹਨਾਂ ਨੇ ਕਿਹਾ ਕਿ ਜੋ ਪਹਿਲਾਂ ਫੈਸਲੇ ਹੋਏ ਨੇ, ਜਥੇਦਾਰਾਂ ਨੇ ਫੈਸਲੇ ਕੀਤੇ ਨੇ, ਭਾਵੇਂ ਤਨਖਾਹੀਆ ਕਰਾਰ ਦਿੱਤਾ ਹੈ, ਭਾਵੇਂ ਹੋਰ ਕੋਈ ਗੱਲ ਕਹੀ ਹੈ, ਅਸੀਂ ਉਸ ਨਾਲ ਸੰਤੁਸ਼ਟ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈ ਕਿ ਹੋਰ ਸਖਤ ਫੈਸਲੇ ਹੋਣਗੇ। ਇਹ ਉਹ ਨਹੀਂ ਕਿ ਤਿੰਨ ਸੌ ਦੋ ਦੀ ਗੱਲ ਆਈ ਹੈ ਕਿ ਉਹ ਉਵੇਂ ਦੀ ਗੱਲ ਹੋਣੀ ਚਾਹੀਦੀ ਹੈ, ਮਾਮੂਲੀ ਗੱਲ ਨਹੀਂ ਹੈਗੀ, ਸਖਤ ਤੋਂ ਸਖਤ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।